Gurdaspur ਦੇ ਨਵਾਂ ਪਿੰਡ ਬਹਾਦਰ 'ਚ ਕਿਰਚ ਮਾਰ ਕੇ ਮਹਿਲਾ ਦਾ ਕਤਲ, ਗੁਆਂਢ 'ਚ ਰਹਿੰਦੇ ਐਨਆਈ ਤੇ ਵਾਰਦਾਤ ਐਨਆਰਆਈ ਤੇ ਵਾਰਦਾਤ ਨੂੰ ਅੰਜਾਮ ਦੇਣ ਦੇ ਲੱਗੇ ਇਲਜ਼ਾਮ, ਲੋਹੜੀ ਮੌਕੇ ਹੋਈ ਸੀ ਤਕਰਾਰ। ਲੁਧਿਆਣਾ ਦੇ ਨੇੜਲੇ ਪਿੰਡ ਤਲਵੰਡੀ 'ਚ ਇੱਕ ਨੌਜਵਾਨ ਦੀ ਮੌਤ, ਇਲਾਕਾ ਵਾਸੀਆਂ ਮੁਤਾਬਕ ਨਸ਼ੇ ਦੀ ਓਵਰਡੋਜ਼ ਕਰਕੇ ਗਈ ਜਾਨ, ਪੁਲਿਸ ਤੇ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਨਾ ਕਰਨ ਦੇ ਇਲਜ਼ਾਮ। ਨਸ਼ੇ ਖਿਲਾਫ ਐਕਸ਼ਨ 'ਚ ਤਰਨਤਾਰਨ ਪੁਲਿਸ, ਪੰਜ ਕਿਲੋ ਹੈਰੋਇਨ ਸਮੇਤ ਨਸ਼ਾ ਤਸਕਰ ਗ੍ਰਿਫਤਾਰ, ਮੁਲਜ਼ਮ ਦੇ ਪਾਕਿਸਤਾਨ ਸਮਗਲਰ ਨਾਲ ਸਬੰਧ, ਸਰਹੱਦ ਪਾਰੋਂ ਨਸ਼ਾ ਮੰਗਵਾ ਕੇ ਕਰਦਾ ਸੀ ਤਸਕਰੀ। ਮੋਗਾ ਦੇ ਸੀਆਈਏ ਸਟਾਫ ਨੇ ਨਸ਼ਾ ਨਸ਼ਾ ਤਸਕਰਾਂ ਤੇ ਕੱਸਿਆ ਸ਼ਿਕੰਜਾ, ਟਰੱਕ 'ਚੋਂ ਚੌਦਾਂ ਕੁਇੰਟਲ ਭੁੱਕੀ ਸਮੇਤ ਚਾਰ ਵਿਅਕਤੀ ਕੀਤੇ ਕਾਬੂ। ਫਾਜ਼ਿਲਕਾ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਹੈਰੋਇਨ ਸਮੇਤ ਕੀਤਾ ਗ੍ਰਿਫਤਾਰ, ਪਾਕਿਸਤਾਨ ਨਾਲ ਜੁੜੇ ਡਰੱਗ ਤਸਕਰੀ ਦੇ ਰੈਕੇਟ ਦਾ ਪਰਦਾਫਾਸ਼, ਮੁਲਜ਼ਮਾਂ ਦਾ ਜੇਲ੍ਹ 'ਚ ਬੈਠਾ ਭਰਾ ਚਲਾਉਂਦਾ ਸੀ ਨੈਟਵਰਕ। ਜਲੰਧਰ 'ਚ ਐਨਕਾਊਂਟਰ ਤੋਂ ਬਾਅਦ ਲਾਰੈਂਸ ਗੈਂਗ ਦੇ ਦੋ ਬਦਮਾਸ਼ ਗ੍ਰਿਫਤਾਰ, ਦੋਵਾਂ ਪਾਸਿਓਂ ਫਾਇਰਿੰਗ ਹੋਏ ਕਈ ਰਾਊਂਡ, ਪੁਲਿਸ ਦੀ ਗੋਲੀ ਨਾਲ ਇੱਕ ਬਦਮਾਸ਼ ਜ਼ਖਮੀ। ਧੂਰੀ 'ਚ ਚੱਲਦੀ ਪੀਆਰਟੀਸੀ ਦੀ ਬੱਸ ਤੋਂ ਡਿੱਗੀ ਮਹਿਲਾ ਤੇ ਸੱਤ ਸਾਲ ਦੀ ਬੱਚੀ, ਮਹਿਲਾ ਦੀ ਮੌਕੇ ਤੇ ਮੌਤ, ਮ੍ਰਿਤਕਾ ਦਾ ਪਤੀ ਮ੍ਰਿਤਕਾ ਦੇ ਪਤੀ ਨੇ ਬੱਸ ਡਰਾਈਵਰ ਤੇ ਲਾਏ ਤੇਜ਼ ਬੱਸ ਚਲਾਉਣ ਦੇ ਇਲਜ਼ਾਮ। ਹਿਸਾਰ 'ਚ ਨਸ਼ੇ ਦੀ ਹਾਲਤ 'ਚ ਕਾਰ ਸਵਾਰ ਮਹਿਲਾ ਦੀ ਤੇਜ਼ ਰਫ਼ਤਾਰੀ, ਪਹਿਲਾਂ ਸਕੂਟੀ ਨੂੰ ਮਾਰੀ ਟੱਕਰ, ਫਿਰ ਕਾਰ ਨਾਲ ਟਕਰਾਈ ਮਹਿਲਾ ਦੀ ਕਾਰ। ਸੁਲਤਾਨਪੁਰ ਲੋਧੀ 'ਚ ਵੀਹ ਸਾਲਾ ਫੋਟੋਗ੍ਰਾਫਰ ਦੀ ਸ਼ੱਕੀ ਹਾਲਤ 'ਚ ਮੌਤ, ਤੇਰਾਂ ਜਨਵਰੀ ਦੇ ਸਮਾਗਮ ਤੇ ਕੰਮ ਕਰ ਨਹੀਂ ਪਹੁੰਚਿਆ ਵਾਪਸ ਘਰ, ਫੋਟੋ ਸੋਸ਼ਲ ਮੀਡੀਆ ਤੇ ਪਾਉਣ ਤੋਂ ਬਾਅਦ ਪਰਿਵਾਰ ਨੂੰ ਸਿਵਲ ਹਸਪਤਾਲ 'ਚੋਂ ਮਿਲੀ ਲਾਸ਼। ਸੰਗਰੂਰ ਦੇ ਦਿੜਬਾ ਅਨਾਜ ਮੰਡੀ 'ਚ ਦੋ ਧਿਰਾਂ ਹੋਈਆਂ ਆਮੋ ਸਾਹਮਣੇ, ਕੁਝ ਲੋਕਾਂ ਨੇ ਨੌਜਵਾਨ ਤੇ ਕੀਤਾ ਹਮਲਾ, ਨੌਜਵਾਨ ਨੂੰ ਕੀਤਾ ਗੰਭੀਰ ਜ਼ਖਮੀ। ਮੁਕਤਸਰ ਸਾਹਿਬ 'ਚ ਮਾਘੀ ਮੇਲੇ ਦੌਰਾਨ ਹੋਈ ਝੜਪ, ਨੌਜਵਾਨਾਂ ਤੇ ਨਿਹੰਗਾਂ ਵਿਚਾਲੇ ਹੱਥੋਂ ਪਾਈ, ਝੂਲੇ ਤੇ ਹੀ ਦੋਨੇ ਆਪਸ 'ਚ ਭਿੜੇ, ਮੇਲਾ ਪ੍ਰਬੰਧਕਾਂ ਨੇ ਕਰਵਾਇਆ ਸਮਝੌਤਾ। ਲੁਧਿਆਣਾ 'ਚ ਲੁਟੇਰਿਆਂ ਨੇ ਇੱਕ ਆਟਾ ਚੱਕੀ ਤੇ ਕੀਤਾ ਹਮਲਾ, ਗੁੰਡਾਗਰਦੀ ਕਰਦਿਆਂ ਕੈਬਿਨ ਦੇ ਤੋੜੇ ਸ਼ੀਸ਼ੇ, ਅੱਖ 'ਚ ਕੱਚ ਲੱਗਣ ਨਾਲ ਬਜ਼ੁਰਗ ਹੋਇਆ ਜ਼ਖਮੀ। ਕੋਟਕਪੂਰਾ 'ਚ ਲੁਟੇਰਿਆਂ ਨੇ ਮਹਿਲਾ ਤੋਂ ਖੋਹਿਆ ਪਰਸ, ਛੇ ਲੱਖ ਦੀ ਨਕਦੀ ਤੇ ਜ਼ਰੂਰੀ ਦਸਤਾਵੇਜ਼ ਝਪਟ ਕੇ ਲੈ ਗਏ ਨਕਾਬਪੋਸ਼, ਮੋਟਰਸਾਈਕਲ ਸਵਾਰ ਲੁਟੇਰਿਆਂ ਦੀ ਭਾਲ 'ਚ ਜੁਟੀ ਪੁਲਿਸ। ਮੋਗਾ ਦੇ ਬਾਘਾ ਪੁਰਾਣਾ ਪੁਲਿਸ ਦੇ ਹੱਥੇ ਚੜ੍ਹੇ ਤਿੰਨ ਸ਼ਖਸ, ਬਾਈਕ ਤੇ ਆ ਕੇ ਲੋਕਾਂ ਨਾਲ ਕਰਦੇ ਸੀ ਲੁੱਟਾਂ, ਕੁਝ ਦਿਨ ਪਹਿਲਾਂ ਇੱਕੋ ਰਾਤ ਚਾਰ ਪੈਟਰੋਲ ਪੰਪਾਂ ਨੂੰ ਬਣਾਇਆ ਸੀ ਨਿਸ਼ਾਨਾ। ਬੱਚੀ ਦੀ ਮੌਤ, ਮਾਲ 'ਚ ਫਿਲਮ ਦੇਖਣ ਆਇਆ ਸੀ ਪਰਿਵਾਰ। ਮੱਧਪੁਰ 'ਚ ਕੁੜੀ ਦੀ ਦਬੰਗਈ, ਕੁੜੀ ਨੇ ਆਟੋ ਚਾਲਕ ਦੀ ਕੀਤੀ ਕੁੱਟਮਾਰ, ਆਟੋ ਚਾਲਕ ਵੱਲੋਂ ਕਿਰਾਇਆ ਮੰਗਣ ਤੇ ਹੋਈ ਲੜਾਈ। ਬਠਿੰਡਾ ਸਰਕਾਰੀ ਹਸਪਤਾਲ 'ਚ ਕੰਬਲ ਤੇ ਹੀਟਰ ਚੋਰੀ ਹੋਣ ਦਾ ਡਰ, ਜੰਜੀਰਾਂ ਨਾਲ ਲੌਕ ਕੀਤੇ ਸਮਾਨ ਦੀਆਂ ਤਸਵੀਰਾਂ ਕਰ ਰਹੀਆਂ ਸ਼ਰਮਸਾਰ। ਅੰਮ੍ਰਿਤਸਰ ਦੇ ਮਜੀਠਾ 'ਚ ਸੂਬੇਦਾਰ ਨੇ ਆਪਣੇ ਘਰ ਨੂੰ ਲਾਈ ਅੱਗ, ਘਰੇਲੂ ਘਰੇਲੂ ਕਲੇਸ਼ ਕਰਕੇ ਘਟਨਾ ਨੂੰ ਦਿੱਤਾ ਅੰਜਾਮ, ਛੁੱਟੀ ਤੇ ਆਇਆ ਹੋਇਆ ਸੀ ਸੂਬੇਦਾਰ। ਜਲੰਧਰ ਦੇ ਗੂੜਾ 'ਚ ਚੱਪਲਾਂ ਦੇ ਗੋਦਾਮ 'ਚ ਲੱਗੀ ਭਿਆਨਕ ਅੱਗ, ਅੱਗ ਦਾ ਲੱਖਾਂ ਦਾ ਹੋਇਆ ਨੁਕਸਾਨ, ਫਾਇਰ ਬ੍ਰਿਗੇਡ ਨੇ ਪਾਇਆ ਕਾਬੂ। ਅੰਮ੍ਰਿਤਸਰ ਦੀ ਇੱਕ ਮਹਿਲਾ ਨੇ ਪਿੰਡ ਪੁਲਿਸ ਤੇ ਲਾਏ ਇਲਜ਼ਾਮ, ਕਿਹਾ ਚਾਈਨਾ ਡੋਰ ਦੀ ਸ਼ਿਕਾਇਤ ਕਰਨ ਤੇ ਕੀਤਾ ਜਾ ਰਿਹਾ ਪਰੇਸ਼ਾਨ, ਇਨਸਾਫ ਨਾ ਮਿਲਣ ਤੇ ਧਰਨਾ ਲਾਉਣ ਦੀ ਚੇਤਾਵਨੀ।
ਨਰਸਾਂ ਤੇ ਮਹਿਲਾ ਰੋਗ ਮਾਹਿਰ ਡਾਕਟਰ ਤੋਂ ਬਿਨਾਂ ਚੱਲ ਰਿਹਾ ਸਮਾਣਾ ਦਾ ਸਰਕਾਰੀ ਹਸਪਤਾਲ, ਮਰੀਜ਼ਾਂ ਨੂੰ ਕਰਨਾ ਪੈ ਰਿਹਾ ਪਰੇਸ਼ਾਨੀਆਂ ਦਾ ਸਾਹਮਣਾ। ਬਠਿੰਡਾ ਦੇ ਮਹਿਣਾ ਬਸਤੀ ਸੀਵਰੇਜ ਦੇ ਪਾਣੀ ਤੋਂ ਲੋਕ ਦੁਖੀ, ਦੋ ਸਾਲ ਤੋਂ ਨਹੀਂ ਹੋਇਆ ਸਮੱਸਿਆ ਦਾ ਹੱਲ, ਲੋਕਾਂ ਨੇ ਲਾਈ ਮਦਦ ਦੀ ਗੁਹਾਰ। ਸਤੱਤਰਵੇਂ ਥਲ ਸੈਨਾ ਦਿਵਸ ਮੌਕੇ ਆਰਮੀ ਪਰੇਡ ਦੀ ਦਿਖੀ ਰੋਬੋਟਿਕ ਸੈਨਾ, ਸੈਨਾ 'ਚ ਸੱਤਰ ਰੋਬੋਟਿਕ ਮੈਨੂਅਲ ਸ਼ਾਮਲ, ਸੈਨਾ ਨੇ ਜਨਰਲ ਉਪੇਂਦਰ ਤ੍ਰਿਵੇਦੀ ਨੂੰ ਦਿੱਤੀ ਸਲਾਮੀ। ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਵਨਾ ਹੋਏ ਜ਼ਖਮੀ, ਵਿਕਾਸ ਕਾਰਜਾਂ ਦਾ ਨੀਂਹ ਪੱਥਰ ਜਾ ਰਹੇ ਵਿਧਾਇਕ ਦਾ ਪੌੜੀਆਂ ਤੋਂ ਤਿਲਕਿਆ ਪੈਰ, ਲਿਗਾਮੈਂਟ ਇੰਜਰੀ ਕਰਕੇ ਡਾਕਟਰਾਂ ਵੱਲੋਂ ਪੰਜ ਦਿਨ ਆਰਾਮ ਕਰਨ ਦੀ ਸਲਾਹ। ਨਗਰ ਪੰਚਾਇਤ ਦਿੜਬਾ ਦੀਆਂ ਆਮ ਚੋਣਾਂ ਦੇ ਜੇਤੂ ਕੌਂਸਲਰਾਂ 'ਚ ਪ੍ਰਧਾਨ ਤੇ ਉਪ ਪ੍ਰਧਾਨ ਦੀ ਲਈ ਚੋਣ ਪ੍ਰਕਿਰਿਆ, ਮਨਿੰਦਰ ਸਿੰਘ ਕੁਮਾਰ ਨੂੰ ਪ੍ਰਧਾਨ ਕੀਤਾ ਨਿਯੁਕਤ, ਜਸਪ੍ਰੀਤ ਕੌਰ ਬਣੇ ਉਪ ਪ੍ਰਧਾਨ। ਵਿਧਾਇਕ ਗੁਰਪ੍ਰੀਤ ਗੋਗੀ ਦੇ ਘਰ ਪਹੁੰਚੇ ਬਿਕਰਮ ਮਜੀਠੀਆ, ਪਰਿਵਾਰ ਨਾਲ ਸਾਂਝਾ ਕੀਤਾ ਦੁੱਖ, ਕਿਹਾ ਬੇਬਾਕ ਸ਼ਖਸੀਅਤ ਦੇ ਮਾਲਕ ਸਨ ਗੋਗੀ। ਬਟਾਲਾ ਦੇ ਦੀਪਕ ਕੁਮਾਰ ਦੀ ਲੱਗੀ ਪੰਦਰਾਂ ਲੱਖ ਦੀ ਲਾਟਰੀ, ਦੋ ਦਿਨ ਪਹਿਲਾਂ ਖਰੀਦੀ ਸੀ ਸੌ ਰੁਪਏ ਦੀ ਟਿਕਟ, ਲਾਟਰੀ ਲੱਗਣ ਤੇ ਦੀਪਕ ਨੇ ਕੀਤਾ ਵਾਹਿਗੁਰੂ ਦਾ ਸ਼ੁਕਰਾਨਾ। ਬਠਿੰਡਾ ਪੁਲਿਸ ਨੇ ਚਲਾਈ ਟ੍ਰੈਫਿਕ ਜਾਗਰੂਕਤਾ ਡਰਾਈਵ, ਲੋਕਾਂ ਨੂੰ ਵੰਡੇ ਗਏ ਹੈਲਮਟ, ਟ੍ਰੈਫਿਕ ਰੂਲ ਫੋਲੋ ਕਰਨ ਵਾਲਿਆਂ ਨੂੰ ਵੰਡੇ ਗਏ ਫੁੱਲ। ਮਲੇਰਕੋਟਲਾ ਪੁਲਿਸ ਨੇ ਵਿਸ਼ੇਸ਼ ਨਾਕੇਬੰਦੀ ਕਰ ਵਾਹਨਾਂ ਤੇ ਲਾਏ ਰਿਫਲੈਕਟਰ, ਧੁੰਦ 'ਚ ਹੋਣ ਵਾਲੇ ਹਾਦਸਿਆਂ ਤੋਂ ਬਚਾਅ ਲਈ ਚਲਾਈ ਮੁਹਿੰਮ। ਸਤਾਰਾਂ ਜਨਵਰੀ ਨੂੰ ਆਏਗਾ ਦਿਲਜੀਤ ਦੀ ਫਿਲਮ ਪੰਜਾਬ ਪਚਾਨਵੇਂ ਦਾ ਟੀਜ਼ਰ, ਫਰਵਰੀ 'ਚ ਰਿਲੀਜ਼ ਹੋਏਗੀ ਫਿਲਮ, ਜਸਵੰਤ ਸਿੰਘ ਖਾਲੜਾ ਦੇ ਕਿਰਦਾਰ 'ਚ ਨਜ਼ਰ ਆਉਣਗੇ ਦਿਲਜੀਤ।